ਹੁਨਰ ਤਾਂ ਇਹ ਬਣ ਗਿਆ ਨਾ ਕਿ ਤੁਸੀਂ ਆਈਲਟਸ ਕਰ ਲਈ, ਟੋਫਲ ਕਰ ਲਈ, ਤੁਹਾਡੇ ਲਈ ਵੱਡੀਆਂ ਗੱਲਾਂ ਹੋ ਗਈਆਂ। ਹੁਨਰ ਇਹ ਬਣ ਗਿਆ, ਇਹ ਦੱਸਿਆ ਜਾਂਦਾ ਵੀ ਇੱਕ ਬੱਚਾ ਕੀ ਕਰਦਾ, ਉਹ ਕਹਿੰਦੇ ਵਿਦੇਸ਼ ਗਿਆ। ਉੱਥੇ ਜਾ ਕੇ ਉਹ ਕਰਦਾ ਕੀ, ਉਹ ਮੈਟਰ ਨਹੀਂ ਕਰਦਾ। ਉਹ ਕਹਿੰਦੇ ਵੀ ਉਹ ਤਾਂ ਵਿਦੇਸ਼ ਗਿਆ, ਇੰਡੀਆ ਤੋਂ ਬਾਹਰ ਰਹਿੰਦਾ, NRI ਹੋ ਗਿਆ। ਮਤਲਬ ਇਹ ਅੱਜ ਦੀ ਹੋ ਗਈ, ਬਜਾਏ ਕਿ ਇਹਦੇ ਕਿ ਕੋਈ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ, ਕੋਈ PCS crack ਕਰ ਲਿਆ, ਕੋਈ IPS ਕਰ ਲਿਆ, IAS ਕਰ ਲਿਆ, ਕੋਈ ਡਾਕਟਰੀ ਦੀ ਤਿਆਰੀ ਕਰ ਰਿਹਾ। ਹੁਣ ਉਹ ਚੀਜ਼ਾਂ ਤਾਂ ਨਹੀਂ ਰਹੀਆਂ। ਪਰ ਮੇਰਾ ਸਵਾਲ ਇਹ ਆ, ਮਸਲਾ ਇਹ ਹੈ ਵੀ ਇਹ ਮਾਹੌਲ ਖਰਾਬ ਕਰਨ ਦੇ ਵਿੱਚ ਜ਼ਿੰਮੇਵਾਰ ਧਿਰਾਂ ਕਿਹੜੀਆਂ ਨੇ?
ਸਭ ਤੋਂ ਪਹਿਲਾਂ ਜਿਹੜੇ ਸਮਾਜ ਦੇ ਚਿੰਤਕ ਸੀ, ਉਹਨਾਂ ਨੇ ਚਿੰਤਾ ਕਰਨੀ ਛੱਡ ਦਿੱਤੀ ਤੇ ਕੁਝ ਨੇ ਆਪਣਾ ਹੌਸਲਾ ਹੀ ਛੱਡ ਦਿੱਤਾ ਤੇ ਕਹਿਣਾ ਹੀ ਛੱਡ ਕੇ ਆਪਣੇ ਆਪ ਅੱਖੋਂ ਓਹਲੇ ਹੋ ਕੇ ਕਰਕੇ ਚੀਜ਼ਾਂ ਕਹਿ ਤੀਆਂ। ਉਹ ਜਿਹੜੀ ਬਿੱਲੀ ਤੇ ਕਬੂਤਰ ਦੀ ਐਗਜ਼ਾਮਪਲ ਹੁੰਦੀ ਹੈ, ਉਹਦੀ ਮੈਂ ਤੁਹਾਨੂੰ ਇਹ ਗੱਲ ਦੱਸਦਾ। ਇੱਕ ਵਾਰ ਦਾ ਸਮਾਂ ਸੀ, ਅੱਜ ਤੋਂ 15-16 ਸਾਲ ਪਹਿਲੇ, ਗਵਰਨਮੈਂਟ ਆਫ ਇੰਡੀਆ ਦੇ ਵਿੱਚ 10 ਤੋਂ ਵੱਧ ਯੂਨੀਅਨ ਸੈਕਟਰੀ ਪੰਜਾਬ ਕਾਡਰ ਦੇ ਸਨ। ਫੌਜ ਦੇ ਮੁਖੀ ਏਅਰ ਮਾਰਸ਼ਲ ਅਰਜਨ ਸਿੰਘ ਜੀ, ਜਿਹੜੇ ਏਅਰ ਫੋਰਸ ਦੇ ਮੁਖੀ ਸਨ। ਉਸ ਤੋਂ ਬਾਅਦ ਜਦੋਂ ਚੱਲਦੇ ਸੀ, ਪਤਾ ਲੱਗਦਾ ਸੀਗਾ ਕਿ ਪੰਜਾਬੀ ਆਏ ਨੇ, ਕਿੰਨੀ ਇਨਟੇਕ ਸੀਗੀ ਵਿੱਚ, ਕਿੰਨੇ ਸਾਡੇ ਏਅਰ ਚੀਫ ਆ ਗਏ, ਆਰਮੀ ਚੀਫ ਆ ਗਏ। ਹੁਣ ਤੁਸੀਂ ਦੇਖ ਲਵੋ ਕਿੰਨੀ ਸਾਡੀ ਇਨਟੇਕ ਆ, ਕੋਈ ਪੇਪਰ ਦੇਣ ਹੀ ਨਹੀਂ ਜਾਣਾ ਮੁਨਾਸਿਬ ਸਮਝਦਾ। 9700 ਤੋਂ ਵੱਧ ਆਫੀਸਰ ਦੀਆਂ ਪੋਸਟਾਂ ਖਾਲੀ ਨੇ ਫੌਜ ਦੇ ਵਿੱਚ, ਜਿਹੜੀ ਪੰਜਾਬ ਮੋਹਰੀ ਮੰਨਿਆ ਜਾਂਦਾ ਹੁੰਦਾ ਸੀ। ਸਾਡੇ ਪੇਪਰ ਦੇਣ ਦਾ ਹੁਣ ਰਿਵਾਜ ਹੀ, ਕੰਪੀਟੀਸ਼ਨ ਦਾ ਰਿਵਾਜ ਹੀ ਖਤਮ ਹੋ ਗਿਆ।
ਖਤਮ।
ਡਿਫੈਂਸ ਫੋਰਸਸ ਤੋਂ ਇਲਾਵਾ ਸੈਂਟਰਲ ਆਰਮਡ ਪੁਲਿਸ ਫੋਰਸਸ ਸੀ, BSF, CRP, SSB, Assam rifle, NSG, ਪੰਜ ਪੰਜਾਬ ਕਾਡਰ ਦੇ ਮੁਖੀ ਸੀਗੇ ਉੱਥੇ। ਪੰਜੇ ਪੰਜਾਬ ਤੋਂ ਆਏ, ਜੰਮੇ ਪਲੇ ਇੱਥੋਂ, ਔਰ ਦੇਸ਼ ਦੀਆਂ ਅੱਠਾਂ ਦੇ ਵਿੱਚੋਂ ਪੰਜ ਫੋਰਸਸ ਨੂੰ ਹੈੱਡ ਕਰ ਰਹੇ ਸੀ। ਉਹ ਤੇ ਸਾਡੀ ਮੋਟੀਵੇਸ਼ਨ ਸੀ, ਉਹ ਸਾਡੀ ਹੀਰੋ ਵਰਸ਼ਿਪ ਸੀ। ਜਦੋਂ ਇਹ ਕੰਮ ਖਤਮ ਢਲਾਣ ਵੱਲ ਸ਼ੁਰੂ ਹੋਇਆ, ਮੌਕੇ ਦੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਤੇ ਬਣਦੀ ਬਣਦੀ ਸੀ, ਬਟ ਸਰਕਾਰ ਨੂੰ ਵੀ ਤੇ ਸਾਡੇ ਲੋਕਾਂ, ਲੋਕ ਨੁਮਾਇੰਦਿਆਂ ਬਣਾਇਆ ਸੀ ਨਾ। ਉਹ ਲੋਕ ਨੁਮਾਇੰਦੇ ਆਪਣੀ ਜ਼ਿੰਮੇਵਾਰੀ ਤੋਂ ਮੁਨਕਰ ਹੋ ਗਏ। ਮੈਂ ਨਹੀਂ ਕਹੂੰਗਾ ਪਿੱਛੇ ਹੋ ਗਏ, ਉਹ ਜ਼ਿੰਮੇਵਾਰੀ ਸਮਝੀ ਨਹੀਂ ਉਹਨਾਂ ਨੇ। ਜਦੋਂ ਧੜਾ ਧੜ ਐਜੂਕੇਸ਼ਨਲ ਕਾਲਜ ਖੁੱਲ੍ਹਣ ਲੱਗੇ, ਉਹਦੇ ਨਾਲ ਇਹਦਾ ਮਤਲਬ ਮਿਆਰ ਵੀ ਤੇ ਥੱਲੇ ਡਿੱਗੇਗਾ। ਇੰਨੇ ਟੀਚਰ ਤੁਸੀਂ ਟ੍ਰੇਨ ਕਰ ਲਏ ਜਿਹੜੇ ਤੁਹਾਨੂੰ ਡਿਗਰੀ ਦੇਣਗੇ? ਅੱਜ 40 ਯੂਨੀਵਰਸਿਟੀਆਂ ਨੇ ਪੰਜਾਬ ਦੇ ਵਿੱਚ, ਜੋ ਸਰਕਾਰ ਦਾ ਅੰਕੜਾ ਕਹਿ ਰਿਹਾ, ਪ੍ਰਾਈਵੇਟ, ਗੈਰ ਸਰਕਾਰੀ, ਸੈਂਟਰਲ ਤੇ ਜਿਹੜੀਆਂ ਆਪ ਡੀਮਡ ਯੂਨੀਵਰਸਿਟੀਆਂ ਨੇ, ਪ੍ਰਾਈਵੇਟ ਤੇ ਉਹਦੇ ਵਿੱਚ ਹੋਰ ਆ ਗਈਆਂ। ਕਿ ਉਹਨਾਂ ਦੀ ਬੈਕਗਰਾਉਂਡ ਕੀ ਹੈ? ਕਿਸੇ ਨੇ ਕੋਈ ਸੋਚਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਵਾਕਈ ਐਜੂਕੇਸ਼ਨ 'ਚ ਕੋਈ ਰਸਤਾ ਸੀਗਾ? ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਇਹ ਐਸਕੇਪਿਜ਼ਮ ਦੀਆਂ ਗੱਲਾਂ ਨੇ ਵੀ ਛੱਡ ਦਈਏ। ਅਸੀਂ ਆਪਣੇ ਜੂਝਣ ਦੀ ਸ਼ਕਤੀ ਛੱਡ ਸਕਦੇ ਹਾਂ? ਪੰਜਾਬੀ ਤੇ ਕਦੇ ਨਹੀਂ ਛੱਡ ਸਕਦਾ, ਬਾਕੀਆਂ ਬਾਰੇ ਗੱਲ ਨਹੀਂ ਕਰਦੇ। 47 'ਚ ਉਜਾੜੇ ਹੋਏ, ਹੱਲੇ ਕਹਿੰਦੇ ਨੇ ਸਾਡੇ ਲੋਕ, ਉਹਨਾਂ ਆ ਕੇ ਉਹ ਤੇ ਪੈਸਾ ਵੀ ਕੋਈ ਨਹੀਂ ਸੀ ਲੈ ਕੇ ਆਏ। ਉਹਨਾਂ ਨੂੰ ਤੇ ਜਗ੍ਹਾ ਵੀ ਆ ਕੇ ਮਿਲਦਿਆਂ ਮਿਲਦਿਆਂ 5-5, 7-7 ਸਾਲ ਲੱਗ ਗਏ ਅਲਾਟਮੈਂਟ ਦੇ ਵਿੱਚ। ਫਿਰ ਵੀ ਇੱਥੇ ਧਰਤੀ ਤੇ ਉਹਨਾਂ ਨੇ ਜ਼ਿੰਦਗੀ ਗੁਜ਼ਰ ਬਸਰ ਕਰਕੇ ਨਵੇਂ ਝੰਡੇ ਗੱਡੇ।